ਜਿਹੜਾ ਰੱਖੇ ਤੇਰੇ ਤੇ ਈਮਾਨ ਉਹ ਬਚਦਾ। ਤੂੰ ਫਰਮਾਨ ਦਿੱਤਾ ਸਾਨੂੰ ਹੱਕ ਸੱਚ ਦਾ। ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰ ਥੱਲੇ। ਤੂੰ ਸਾਡੇ ਨਾਲ ਨਹੀਂ ਆ ਕੱਲੇ ਕੱਲੇ।
Hallelujah. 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 Hallelujah.
ਸੰਦੇਸ਼ ਦੇਣਾ ਚਾਹੋਗੇ?
ਜੀ, ਮੇਰਾ ਨਾਮ ਪਾਸਟਰ ਗੁਰਸੇਵਕ ਸਿੰਘ ਹੈ। ਮੈਂ ਦਾ ਗ੍ਰੇਸ ਆਰਡੀਨੇਸ਼ਨ ਚਰਚ ਵਿਲੇਜ ਰਾਜਪੁਰਾ ਵੱਲੋਂ ਬੋਲਦਾ ਜੀ। ਮੈਂ ਚਾਹੁੰਦਾ ਕਿ ਇਸ ਪ੍ਰਭੂ ਦੇ ਸ਼ੁਭ ਜਨਮ ਦਿਹਾੜੀ ਤੇ ਆਲ ਵਰਲਡ ਮਸੀਹ ਭਾਈਚਾਰੇ ਨੂੰ, ਹਰ ਕੌਮ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਔਰ ਪਰਮਪਿਤਾ ਪਰਮੇਸ਼ਰ ਇਸ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸਭ ਨੂੰ ਖੁਸ਼ੀਆਂ ਔਰ ਆਸ਼ੀਸ਼ਾਂ ਦੇਵੇ ਔਰ ਜਿੰਨੇ ਲੋਕ ਵੀ ਪਰਮੇਸ਼ਰ ਦਾ ਸੁਸਮਾਚਾਰ ਸੁਣਨ, ਸਭ ਦੇ ਸਭ ਆਸ਼ੀਸ਼ ਪਾਉਣ। ਔਰ ਪਰਮੇਸ਼ਰ ਨੇ ਅੱਜ ਤੋਂ ਦੋ ਹਜ਼ਾਰ ਸਾਲ ਪਹਿਲੇ ਆਣ ਕੇ ਪ੍ਰਭੂ ਯਿਸੂ ਮਸੀਹ ਨੇ ਇਸ ਸੰਸਾਰ ਵਿੱਚ ਪਿਆਰ ਦਾ, ਮੁਹੱਬਤ ਦਾ, ਸ਼ਾਂਤੀ ਦਾ ਸੰਦੇਸ਼ ਦਿੱਤਾ। ਜਿਨ੍ਹਾਂ ਨੇ ਉਹਦੇ ਸੰਦੇਸ਼ ਨੂੰ ਕਬੂਲ ਕੀਤਾ, ਪਰਮਾਤਮਾ ਨੇ, ਪਰਮੇਸ਼ਰ ਨੇ ਉਹਨਾਂ ਨੂੰ ਨਵਾਂ ਜੀਵਨ ਦਿੱਤਾ। ਇਸ ਕਰਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਵਿੱਚ ਸਾਨੂੰ ਸਭ ਨੂੰ ਏਕਤਾ ਨਾਲ, ਮੁਹੱਬਤ ਨਾਲ, ਸਭ ਈਰਖਾ, ਘਮੰਡ, ਵੈਰ ਵਿਰੋਧ ਨੂੰ ਛੱਡ ਕੇ ਪ੍ਰਭੂ ਦੀ ਮਹਿਮਾ ਨੂੰ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਗੁਰੂ ਪੀਰ ਇਸ ਧਰਤੀ ਤੇ ਪਹੁੰਚੇ ਆ, ਉਹਨਾਂ ਪਿਆਰ ਦਾ ਸੰਦੇਸ਼ ਦਿੱਤਾ। ਔਰ ਅਸੀਂ ਸਭ ਜਿੰਨੇ ਵੀ ਸੰਸਾਰ ਦੇ ਵਿੱਚ ਰਹਿ ਰਹੇ ਹਾਂ, ਆਪਣੇ ਨਗਰਾਂ 'ਚ ਰਹਿ ਰਹੇ ਹਾਂ, ਚਰਚਾਂ 'ਚ ਰਹਿ ਰਹੇ ਹਾਂ, ਮੰਦਰਾਂ 'ਚ, ਗੁਰਦੁਆਰਿਆਂ 'ਚ, ਅਸੀਂ ਸਭ ਮਿਲ ਕੇ ਪ੍ਰਭੂ ਦੀ ਮਹਿਮਾ ਕਰੀਏ ਔਰ ਉਹਦੀ ਵਡਿਆਈ ਕਰੀਏ ਔਰ ਪਿਆਰ ਔਰ ਸ਼ਾਂਤੀ ਦੇ ਸੰਦੇਸ਼ ਨੂੰ ਵਧਾਈਏ ਜੋ ਸਾਨੂੰ ਪਰਮਾਤਮਾ ਦੇ ਕੇ ਗਏ। ਇਹਨਾਂ ਗੱਲਾਂ ਤੇ ਪਰਮਾਤਮਾ ਤੁਹਾਨੂੰ ਸਭ ਨੂੰ ਆਸ਼ੀਸ਼ ਦੇ। ਇੱਕ ਵਾਰ ਤੋਂ ਫਿਰ ਦਾ ਗ੍ਰੇਸ ਆਰਡੀਨੇਸ਼ਨ ਚਰਚ ਵਿਲੇਜ ਰਾਜਪੁਰਾ ਵੱਲੋਂ ਆਪ ਸਭ ਨੂੰ ਕ੍ਰਿਸਮਸ ਡੇ ਦੀਆਂ ਔਰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ।